ਜੀ ਆਇਆਂ ਨੂੰ ਦੋਸਤੋ, ਅੱਜ ਦੀ ਨਜ਼ਮ ਦਾ ਸਿਰਨਾਮਾ ਹੈ ਨਕੜਮੀ ਰੁੱਤ। ਮਾਘ ਤੋਂ ਮੇਘਾ ਰੁੱਸੀ, ਸੁੱਕਾ ਲੰਘਿਆ ਪੋਹ ਪਿਆਰਾ। ਮਾਘ ਤੋਂ ਮੇਘਾ ਰੁੱਸੀ, ਸੁੱਕਾ ਲੰਘਿਆ ਪੋਹ ਪਿਆਰਾ। ਧੂੜ ਉੱਠ ਉਤਾਂਹ ਨੂੰ ਲੱਭੇ, ਧੂੜ ਉੱਠ ਉਤਾਂਹ ਨੂੰ ਲੱਭੇ, ਕੋਈ ਭੌਂਦਾ ਬੱਦਲ ਆਵਾਰਾ। ਸੀਤ ਦੀ ਰੁੱਤੇ ਤਾਅ ਤਪਾਵੇ, ਸੀਤ ਦੀ ਰੁੱਤੇ ਤਾਅ ਤਪਾਵੇ, ਗਿੜੇ ਪੁੱਠਾ ਚਾਲ ਚਲਾਰਾ। ਔੜਾਂ ਨਦੀ ਦੇ ਕੰਢੇ ਮੱਲੇ, ਔੜਾਂ ਨਦੀ ਦੇ ਕੰਢੇ ਮੱਲੇ, ਕਿਥ ਲੱਥੇ ਹੰਸ ਵਣਜਾਰਾ। ਧਰਤ ਦੀਆਂ ਨਾੜਾਂ ਸੂਤਣ ਵਾਲੇ, ਧਰਤ ਦੀਆਂ ਨਾੜਾਂ ਸੂਤਣ ਵਾਲੇ, ਰੱਕੜੀਂ ਕਰਨ ਕਿਨਾਰਾ। ਲੋਭਾਂ ਪਿੱਟੇ ਟੋਭੇ ਲੱਭਣ, ਕੋਲੇ ਵਾਲੇ ਰੁੱਖ। ਲੋਭਾਂ ਪਿੱਟੇ ਟੋਭੇ ਲੱਭਣ, ਕੋਲੇ ਵਾਲੇ ਰੁੱਖ। ਕੌਣ ਪਛਾਣੇ ਕੌਣ ਸਿਆਣੇ, ਚੁੱਪ ਚਿੜੀ ਦਾ ਦੁੱਖ। ਸ਼ੁਕਰੀਆ ਦੋਸਤੋ।